ਸਵਾਗਤ ਹੈ ਤੁਹਾਡਾ ਛੋਟੇ ਪ੍ਰਸ਼ਨ ਉੱਤਰ ਨੌਕਰਸ਼ਾਹੀ ਜਾਂ ਅਫਸਰਸ਼ਾਹੀ ਵਾਲੇ ਚੈਪਟਰ ਦੇ ਵਿੱਚ। ਇਸ ਦੇ ਵਿੱਚ ਅਸੀਂ ਕਰਾਂਗੇ ਛੋਟੇ ਪ੍ਰਸ਼ਨ ਉੱਤਰ ਨੌਕਰਸ਼ਾਹੀ ਨਾਲ ਸੰਬੰਧਿਤ। ਤੇ ਪਰ ਇਸ ਤੋਂ ਪਹਿਲਾਂ ਚੈਪਟਰ ਦਾ ਇੱਕ ਓਵਰਵਿਊ ਮੈਂ ਤੁਹਾਨੂੰ ਦੇ ਦੇਵਾਂ। ਨੌਕਰਸ਼ਾਹੀ ਤੁਹਾਨੂੰ ਪਤਾ ਹੈ ਕਿ ਪ੍ਰਸ਼ਾਸਨਿਕ ਪੱਖ ਇਹਨੂੰ ਦਰਸਾਉਂਦਾ ਹੈ, ਜਿਹੜਾ ਪ੍ਰਬੰਧ ਹੈ ਰੋਜ਼ਮਰਰੇ ਦਾ ਪ੍ਰਬੰਧ, ਇਹ ਚਲਾਉਂਦੇ ਨੇ ਨੌਕਰਸ਼ਾਹੀ, ਰਾਈਟ? ਤੇ ਇਸ ਚੈਪਟਰ ਦੇ ਵਿੱਚ ਜੋ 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 ਕੁਝ ਤੁਸੀਂ ਕੀਤਾ ਹੋਣਾ ਉਹ ਹੈ ਕਿ ਲੋਕ ਪ੍ਰਸ਼ਾਸਨ ਕੀ ਹੈ। ਲੋਕ ਪ੍ਰਸ਼ਾਸਨ ਕੀ ਹੈ? ਲੋਕਾਂ ਦੇ ਸੇਵਾਵਾਂ ਦੇ ਲਈ ਦੇ ਲਈ ਜੋ ਪ੍ਰਬੰਧ ਕੀਤਾ ਜਾਂਦਾ ਹੈ, ਲੋਕਾਂ ਦੀ ਲੋੜਾਂ ਦੀ ਪੂਰਤੀ, ਜਿਸ ਦੇ ਵਿੱਚ ਨਿਯਮ ਨੂੰ ਲਾਗੂ ਕਰਨਾ ਜਾਂ ਫਿਰ ਹੈਲਥ ਨਾਲ ਸੰਬੰਧਿਤ ਜਾਂ ਐਜੂਕੇਸ਼ਨ ਨਾਲ ਸੰਬੰਧਿਤ ਜਾਂ ਜੋ ਵੀ ਮੈਟਰ ਜੋ ਜੋ ਕਿ ਪਬਲਿਕ ਦੇ ਲਈ ਸਰਕਾਰ ਦੇਖਦੀ ਹੈ, ਉਹ ਸਾਰਾ ਕੁਝ ਹੀ ਨੌਕਰਸ਼ਾਹੀ ਜਾਂ ਪਬਲਿਕ ਐਡਮਿਨਿਸਟ੍ਰੇਸ਼ਨ ਦੇ ਰਾਹੀਂ ਸਾਂਭਦੀ ਹੈ, ਰਾਈਟ? ਤੇ ਇਹ ਪ੍ਰਸ਼ਾ ਪਬਲਿਕ ਪ੍ਰਸ਼ਾਸਨ ਜਾਂ ਫਿਰ ਲੋਕ ਪ੍ਰਸ਼ਾਸਨ ਕੀ ਹੈ ਕਿ ਪ੍ਰਬੰਧਨ ਦੇਖਣਾ ਲੋਕਾਂ ਦੇ ਵੈਲਫੇਅਰ ਦੇ ਲਈ ਸਾਰੇ ਤਰ੍ਹਾਂ ਦਾ, ਔਰ ਨਿਯਮ ਵਗੈਰਾ ਨੂੰ ਲਾਗੂ ਕਰਾਉਣਾ, ਸਾਰਾ ਚੀਜ਼ ਇਸ ਦੇ ਵਿੱਚ ਸ਼ਾਮਿਲ ਹੈ। ਜਿਹੜੇ ਸਰਕਾਰ ਦੇ ਤਿੰਨ ਅੰਗ ਹੁੰਦੇ ਨੇ, ਵਿਧਾਨ ਪਾਲਿਕਾ, ਕਾਰਜਪਾਲਿਕਾ ਤੇ ਨਿਆਂਪਾਲਿਕਾ, ਇਹ ਜੋ ਕੁਝ ਵੀ ਕਰਦੀ ਹੈ ਹੈ ਉਸ ਦੇ ਵਿੱਚ ਇਸ ਦੀ ਇੰਪਲੀਮੈਂਟੇਸ਼ਨ ਦਾ ਜਿਹੜਾ ਕੰਮ ਹੁੰਦਾ, ਸਾਰਾ ਇਹਨਾਂ ਦੇ ਹੱਥੀਂ ਹੁੰਦਾ ਹੈ, ਰਾਈਟ? ਯਾਨੀ ਕਿ ਇਹ ਬੜਾ ਇੰਪੋਰਟੈਂਟ, ਪਬਲਿਕ ਪ੍ਰਸ਼ਾਸਨ, ਐਡਮਿਨਿਸਟ੍ਰੇਸ਼ਨ ਬੜਾ ਇੰਪੋਰਟੈਂਟ ਰੋਲ ਪਲੇ ਕਰਦਾ ਹੈ। ਇਹ ਪਬਲਿਕ ਪ੍ਰਸ਼ਾਸਨ ਆਪਾਂ ਬੇਸਿਕਲੀ ਕਿਹਨੂੰ ਕਹਿੰਦੇ ਆ? ਨੌਕਰਸ਼ਾਹੀ ਨੂੰ ਕਹਿੰਦੇ ਆ। ਇਹ ਇਸ ਇਸ ਦਾ ਡਿਫਰੈਂਸ਼ੀਏਟ ਕਿਵੇਂ ਕਰਦੇ ਆ ਕਿ ਪਬਲਿਕ ਪ੍ਰਸ਼ਾਸਨ ਕਰਨ ਦੇ ਵਿੱਚ ਨੌਕਰਸ਼ਾਹੀ ਕੌਣ ਹੈ? ਤੇ ਜਿਹੜੀ ਕਾਰਜਪਾਲਿਕਾ ਹੈ, ਕਾਰਜਪਾਲਿਕਾ ਹੀ ਜਿਹੜੇ ਹੈ ਸਾਰੇ ਨਿਯਮ ਲਾਗੂ ਕਰਨ ਦਾ ਕੰਮ ਕਰਦੀ ਹੈ। ਤੇ ਕਾਰਜਪਾਲਿਕਾ ਦੋ ਤਰ੍ਹਾਂ ਦੀ ਹੈ, ਇੱਕ ਹੈ ਸਥਾਈ ਕਾਰਜਪਾਲਿਕਾ, ਜਿਸ ਨੂੰ ਕਿ ਰਾਜਨੀਤਿਕ ਕਾਰਜਪਾਲਿਕਾ ਕਿਹਾ ਜਾਂਦਾ, ਇੱਕ ਹੈ ਸਥਾਈ ਕਾਰਜਪਾਲਿਕਾ, ਜਿਸ ਨੂੰ ਕਿ ਗੈਰ ਸਿਆਸੀ ਮੰਨਿਆ ਜਾਂਦਾ ਹੈ, ਉਹ ਰਾਜਨੀਤਿਕ ਨਹੀਂ ਹੁੰਦਾ। ਤੇ ਇਹ ਗੈਰ ਸਿਆਸੀ ਵਾਲਾ ਹੀ ਜਿਹੜਾ ਹੈ, ਇਹ ਅਫਸਰ ਅਫਸਰਸ਼ਾਹੀ ਹੈ। ਤੇ ਤੇ ਦੋ ਤਰ੍ਹਾਂ ਦੀ ਕਾਰਜਪਾਲਿਕਾ ਹੈ, ਇੱਕ ਹੈ ਪਰਮਾਨੈਂਟ, ਇੱਕ ਹੈ ਟੈਂਪਰੇਰੀ। ਤੇ ਟੈਂਪਰੇਰੀ ਜਿਹੜਾ ਹੁੰਦਾ ਰਾਜਨੀਤਿਕ ਹੁੰਦਾ, ਅਸਥਾਈ ਜਿਹਨੂੰ ਕਹਿੰਦੇ ਆ, ਔਰ ਜਿਹੜਾ ਪਰਮਾਨੈਂਟ ਹੁੰਦਾ ਉਹ ਨੌਕਰਸ਼ਾਹੀ ਹੁੰਦਾ, ਬਿਊਰੋਕ੍ਰੇਸੀ ਹੁੰਦਾ। ਆਪਾਂ ਦੇਖਦੇ ਹਾਂ ਬਿਊਰੋਕ੍ਰੇਸੀ ਕੀ ਹੈ, ਸਿਵਲ ਸੇਵਾਵਾਂ ਕੀ ਹਨ, ਬਿਊਰੋਕ੍ਰੇਸੀ ਕੀ ਹੈ ਤੇ ਨੌਕਰਸ਼ਾਹੀ ਕੀ ਹੈ। ਨੌਕਰਸ਼ਾਹੀ ਨੂੰ ਪੰਜਾਬੀ 'ਚ ਬਿਊਰੋਕ੍ਰੇਸੀ ਨੂੰ ਨੌਕਰਸ਼ਾਹੀ ਕਿਹਾ ਜਾਂਦਾ ਹੈ। ਤੇ ਬਿਊਰੋਕ੍ਰੇਸੀ ਦੋ ਸ਼ਬਦਾਂ ਦੇ ਜੋੜ ਤੋਂ ਮਿਲਿਆ ਬਣ ਕੇ ਬਣਿਆ ਹੈ। ਬਿਊਰੋਕ੍ਰੇਸੀ ਬਿਊਰੋ ਪਲੱਸ ਕ੍ਰੈਟੋਸ ਕ੍ਰੈਟੀ ਕ੍ਰੇਸੀ ਸ਼ਬਦ ਤੋਂ ਮਿਲ ਕੇ ਬਣਿਆ ਹੈ ਬਿਊਰੋਕ੍ਰੇਸੀ ਸ਼ਬਦ। ਬਿਊਰੋ ਦਾ ਮਤਲਬ ਹੁੰਦਾ ਮੇਜ਼ ਤੇ ਕ੍ਰੈਸੀ ਦਾ ਮਤਲਬ ਹੁੰਦਾ ਹਕੂਮਤ ਕਰਨਾ ਜਾਂ ਰੂਲ ਕਰਨਾ। ਤੇ ਬਿਊਰੋਕ੍ਰੇਸੀ ਉਸ ਵਰਗ ਨੂੰ ਕਿਹਾ ਜਾਣ ਜਾਂਦਾ ਹੈ ਜਿਹੜਾ ਕਿ ਮੇਜ਼ ਤੇ ਬੈਠ ਕੇ ਜਾਂ ਡੈਸਕ ਤੇ ਬੈਠ ਕੇ, ਟੇਬਲ ਤੇ ਬੈਠ ਕੇ, ਕੁਰਸੀ ਚੇਅਰ ਲਗਾ ਕੇ ਬੈਠ ਕੇ ਕੰਮ ਕਰਦਾ ਹੈ, ਉਸ ਨੂੰ ਬਿਊਰੋਕ੍ਰੇਸੀ ਕਹਿੰਦੇ ਆ। ਤੇ ਬਿਊਰੋਕ੍ਰੇਸੀ ਦੇ ਕੰਮ ਕੀ ਹੁੰਦੇ ਨੇ? ਪਹਿਲਾ ਕੰਮ ਹੁੰਦਾ ਕਾਨੂੰਨ ਜਾਂ ਨੀਤੀਆਂ ਬਣਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾਉਣਾ। ਜਿਹੜੇ ਅਸਥਾਈ ਕਾਰਜਪਾਲਿਕਾ, ਯਾਨੀ ਕਿ ਰਾਜਨੀਤਿਕ ਕਾਰਜਪਾਲਿਕਾ ਜਿਹੜੀ ਹੈ, ਜੋ ਕੰਮ ਮੇਨ ਰੂਪ 'ਚ ਨਹੀਂ ਕਰ ਪਾਉਂਦੀ, ਤੇ ਫਿਰ ਉਹ ਸਾਰੇ ਕੰਮ ਉਹ ਕਾਨੂੰਨ ਬਣਾਉਣ ਦਾ ਨੌਕਰਸ਼ਾਹੀ ਤੋਂ ਕਰਵਾਉਂਦੀ ਹੈ। ਪ੍ਰਬੰਧਨ 'ਚ ਵੀ ਦੇਖੋ, ਸੰਚਾਲਨ, ਕੰਟਰੋਲ, ਸੰਸਥਾ ਦੇ ਅੰਦਰ ਹੁਕਮ, ਵਿਭਾਗ ਦੀ ਜਵਾਬਦੇਹੀ, ਸਾਰੀ ਚੀਜ਼ਾਂ ਲਈ ਕੰਮ ਕਰਦਾ ਹੈ ਨੌਕਰਸ਼ਾਹੀ। ਫਿਰ ਨੀਤੀਆਂ ਨੂੰ ਲਾਗੂ ਕਰਨ ਦਾ ਕੰਮ ਕਰਦਾ, ਇਹਨਾਂ ਦੀ ਮੇਨ ਭੂਮਿਕਾ ਹੁੰਦੀ ਹੈ। ਫਿਰ ਯੋਜਨਾਬੰਦੀ ਜਿਹੜੀ ਹੁੰਦੀ ਹੈ, ਐਡਮਿਨਿਸਟ੍ਰੇਟਿਵ ਰੋਲ, ਉਹਨਾਂ ਲਈ ਇਹ ਕੰਮ ਕਰਦੇ ਨੇ। ਫਿਰ ਲੋਕ ਸੰਪਰਕ ਕਾਇਮ ਰੱਖਣਾ ਇਹਨਾਂ ਦਾ ਕੰਮ ਹੈ, ਝਗੜਿਆਂ ਦਾ ਨਿਪਟਾਰਾ ਕਰਨਾ ਇਹਨਾਂ ਦਾ ਕੰਮ ਹੈ। ਇਸ ਤੋਂ ਇਲਾਵਾ ਸਿਆਸੀ ਕਾਰਜਪਾਲਿਕਾ ਨਾਲ ਮਿਲ ਕੇ ਕੰਮ ਕਰਦੇ ਨੇ ਇਹ, ਤੇ ਉਸ ਦੇ ਵਿੱਚ ਇਹ ਆਪਣੇ ਆਪ ਨੂੰ ਨਿਰਪੱਖ ਬਣਾ ਕੇ ਕੰਮ ਕਰਦੇ ਨੇ। ਨਿਰਪੱਖ ਤੇ ਗੁੰਮਨਾਮੀ, ਇਹ ਦੋ ਅਹਿਮ ਕਰੈਕਟਰਿਸਟਿਕਸ ਹੈ ਇਹਨਾਂ ਦੇ। ਉਸ ਤੋਂ ਬਾਅਦ ਅਫਸਰਸ਼ਾਹੀ ਦੀਆਂ ਕਮੀਆਂ ਜਾਂ ਜਾਂ ਇਹਨਾਂ ਦੇ ਡਰਾਬੈਕਸ ਕੀ ਹੋ ਸਕਦਾ ਹੈ? ਇਹਨਾਂ ਦੇ ਵਿੱਚ, ਅਫਸਰਸ਼ਾਹੀ ਦੇ ਵਿੱਚ ਅਤੀ ਫੁਰਤੀ ਪਾਈ ਜਾਂਦੀ ਹੈ। ਚੁਸਤ ਫੁਰਤ ਭੂਮਿਕਾ ਨਿਭਾਉਣਾ ਆਰੰਭ ਕੀਤਾ ਤੇ ਪ੍ਰਸ਼ਾਸਨਿਕ ਭੂਮਿਕਾ ਤੋਂ ਕਿਤੇ ਗਾਹਾਂ ਲੰਘ ਗਏ। ਜੋ ਆਪਣੇ ਕੰਮ ਹੈ, ਉਸ ਤੋਂ ਵੀ ਗਾਹਾਂ ਲੰਘ ਕੇ ਕਰ ਰਹੇ ਨੇ ਕੰਮ ਇਹ, ਜਿਹੜਾ ਕਿ ਨੈਗੇਟਿਵ ਪੁਆਇੰਟ ਹੈ। ਉਸ ਤੋਂ ਇਲਾਵਾ ਸਿਆਸੀ ਸਿਆਸਤ ਰੰਗੀ ਅਫਸਰਸ਼ਾਹੀ, ਯਾਨੀ ਕਿ ਇਹ ਜਿਹੜੇ ਪੋਲੀਟਿਕ ਪੋਲੀਟੀਸ਼ੀਅਨਸ ਹੈਗੇ, ਉਹਨਾਂ ਨਾਲ ਮਿਲ ਕੇ ਕੰਮ ਕਰਦੇ ਨੇ, ਜਿਸ ਕਰਕੇ ਉਹ ਇਨਡਾਇਰੈਕਟਲੀ ਪੱਖਪਾਤੀ ਬਣ ਜਾਂਦੇ ਨੇ ਤੇ ਇੱਕ ਉਹ ਨੈਗੇਟਿਵ ਇੰਪੈਕਟ ਆਉਂਦਾ ਹੈ। ਸੱਤਾ ਦੀ ਭ੍ਰਸ਼ਟ ਪਕੜ ਇਹਨਾਂ ਤੇ ਮਜ਼ਬੂਤ ਹੋ ਗਈ ਹੈ। ਜਿਹੜੇ ਲੋਕ ਹੈ ਪੈਸਾ ਪਾਵਰ ਨਾਲ ਇਹਨਾਂ ਨੂੰ ਇਨਫਲੂਐਂਸ ਕਰਦੇ ਆ। ਸ਼੍ਰੇਣੀ ਜਾਂ ਵਰਗ ਚੇਤਨਾ, ਕਲਾਸ ਕੌਨਸ਼ੀਅਸਨੈਸ ਹੈ ਇਹਨਾਂ ਦੇ ਵਿੱਚ, ਤੇ ਜ਼ਿੰਮੇਵਾਰ ਤੇ ਜਵਾਬਦੇਹੀ ਦੀ ਘਾਟ ਹੈ ਇਹਨਾਂ ਵਿੱਚ। ਇਹ ਲਾਲ ਫੀਤੇਸ਼ਾਹੀ ਹੈ ਇਹਨਾਂ ਦੇ ਵਿੱਚ। ਆਪਣੇ ਆਪ ਨੂੰ ਇਹ ਬਿਜ਼ੀ ਰੱਖਦੇ ਨੇ, ਆਪਣੇ ਆਪ ਨੂੰ ਬੌਸ ਸਮਝਦੇ, ਵੱਡਾ ਸਮਝਦੇ, ਤੇ ਕਾਗਜ਼ੀ ਕਾਰਵਾਈ 'ਚ ਜ਼ਿਆਦਾ ਧਿਆਨ ਹੁੰਦਾ ਹੈ, ਐਕਚੁਅਲ ਕਾਰਵਾਈ ਇੰਨੀ ਨਹੀਂ ਹੁੰਦੀ। ਜੇ ਗੱਲ ਕਰੀਏ ਅਫਸਰਸ਼ਾਹੀ ਦੀ ਭਰਤੀਆਂ ਦੀ, ਤੇ ਇਹ ਇਸ ਦੇ ਵਿੱਚ ਮੇਨ ਦੋ ਤਰ੍ਹਾਂ ਦੇ ਸਿਸਟਮ ਕੰਮ ਕਰਦਾ। ਇੱਕ ਹੈ ਸਪੋਇਲ ਸਿਸਟਮ, ਜਿਸ ਨੂੰ ਕਿ ਆਪਣੀ ਜਾਣ ਪਛਾਣ ਜਾਂ ਚਹੇਤਿਆਂ ਜਾਂ ਫਿਰ ਪੈਸੇ ਪੂਸੇ ਲੈ ਕੇ ਭਰਤੀ ਦਾ ਸਿਸਟਮ ਮੰਨਿਆ ਜਾਂਦਾ। ਦੂਸਰਾ ਮੈਰਿਟ ਸਿਸਟਮ, ਜਿਹੜਾ ਕਿ ਕਾਬਲੀਅਤ ਦੇ ਆਧਾਰ ਤੇ ਹੁੰਦਾ ਹੈ। ਓਕੇ। ਔਰ ਜੇ ਗੱਲ ਕਰੀਏ ਭਾਰਤ ਵਿੱਚ ਸਿਵਲ ਸੇਵਾਵਾਂ ਦੀ, ਤੇ ਭਾਰਤ ਵਿੱਚ ਸਿਵਲ ਸੇਵਾਵਾਂ ਕੰਮ ਕਰਦੀਆਂ ਨੇ ਦੋ ਤਰ੍ਹਾਂ ਤੇ। ਇੱਕ ਆਲ ਇੰਡੀਆ ਸਰਵਿਸਿਜ਼ ਹੁੰਦੀ ਹੈ, ਜਿਸ ਨੂੰ ਕਿ ਯੂਪੀਐਸਸੀ ਕੰਡਕਟ ਕਰਦੀ ਹੈ। ਦੂਸਰੀ ਹੈ ਸਟੇਟਸ ਸਰਵਿਸਿਜ਼, ਜਿਸ ਨੂੰ ਕਿ ਰਾਜਾਂ ਕੰਡਕਟ ਕਰਦੀਆਂ ਨੇ। ਆਲ ਇੰਡੀਆ ਸਰਵਿਸਿਜ਼ ਦੇ ਨਾਲ ਨਾਲ ਕੇਂਦਰੀ ਸੇਵਾਵਾਂ ਵੀ ਹੈਗੀਆਂ ਇੱਥੇ। ਸਾਡਾ ਜਿਹੜਾ ਪੰਜਾਬ ਦਾ ਸਟੇਟ ਦਾ ਤੇ ਯੂਪੀਐਸਸੀ ਹੈ, ਯੂਨੀਅਨ ਪਬਲਿਕ ਸਰਵਿਸ ਕਮਿਸ਼ਨ, ਯਾਨੀ ਕਿ ਕੇਂਦਰ ਦਾ, ਔਰ ਸਾਡੇ ਰਾਜ ਦਾ ਹੈ ਪੀਪੀਐਸਸੀ, ਯਾਨੀ ਕਿ ਪੰਜਾਬ ਪਬਲਿਕ ਸਰਵਿਸ ਕਮਿਸ਼ਨ, ਜਿਹਦੀ ਫੋਟੋ ਤੁਸੀਂ ਇੱਥੇ ਦੇਖ ਸਕਦੇ ਹੋ।
ਤੇ ਯੂਪੀਐਸਸੀ ਰਾਹੀਂ ਆਈਏਐਸ, ਆਈਪੀਐਸ, ਆਈਐਫਐਸ ਵਗੈਰਾ ਭਰਤੀ ਹੁੰਦੇ ਤੇ ਇਸੇ ਤਰ੍ਹਾਂ ਪੀਸੀਐਸ ਰਾਹੀਂ ਸਾਡੇ ਭਰਤੀ ਹੁੰਦੇ, ਜਿਹੜੇ ਕਿ ਐਸਡੀਐਮ ਬਣਦੇ ਨੇ, ਤਹਿਸੀਲਦਾਰ ਬਣਦੇ ਨੇ, ਡੀਐਸਪੀ ਬਣਦੇ ਪੰਜਾਬ ਪੁਲਿਸ 'ਚ, ਉਹ ਸਾਰੇ। ਜੇ ਯੂਪੀਐਸਸੀ ਦੀ ਗੱਲ ਕਰੀਏ ਤੇ ਯੂਪੀਐਸਸੀ ਬਾਰੇ ਇਹ ਸੰਵਿਧਾਨਕ ਸੰਵਿਧਾਨ ਦੇ ਦੁਆਰਾ ਇਸ ਦੀ ਸਥਾਪਨਾ ਕੀਤੀ ਜਾਂਦੀ ਹੈ, ਸੰਵਿਧਾਨਕ ਸੰਸਥਾ ਹੈ ਔਰ ਧਾਰਾ ਤਿੰਨ ਸੌ ਪੰਦਰਾਂ ਤੋਂ ਲੈ ਕੇ ਤਿੰਨ ਸੌ ਤੇਈ ਤੱਕ ਦੇ ਵਿੱਚ ਇਸ ਦਾ ਵਰਣਨ ਕੀਤਾ ਗਿਆ ਹੈ। ਇਹ ਸੀ ਇੱਕ ਬਰੀਫ ਦੇ ਵਿੱਚ ਚੈਪਟਰ ਦੇ ਬਾਰੇ। ਹੁਣ ਕਰਦੇ ਹਾਂ ਇਹਦੇ ਪ੍ਰਸ਼ਨ ਉੱਤਰ। ਜੇ ਚੈਪਟਰ ਦੇ ਵਿੱਚ ਕੋਈ ਪੁਆਇੰਟ ਹੈ ਜਿਹੜਾ ਸਮਝ ਨਹੀਂ ਲੱਗਿਆ ਹੈ ਜਾਂ ਕੁਐਸਚਨ ਦੇ ਵਿੱਚ ਕੁਝ ਪਤਾ ਨਹੀਂ ਲੱਗਦਾ ਹੈ, ਤੇ ਤੁਸੀਂ ਉਸ ਨੂੰ ਪੜ੍ਹਨਾ, ਸਮਝਣਾ ਤੇ ਕਮੈਂਟ ਕਰਕੇ ਪੁੱਛਣਾ ਹੈ। ਸਭ ਤੋਂ ਪਹਿਲਾ ਪ੍ਰਸ਼ਨ ਹੈ, ਨੌਕਰਸ਼ਾਹੀ ਨੂੰ ਹੋਰ ਕਿਸ ਨਾਂ ਨਾਲ ਜਾਣਿਆ ਜਾਂਦਾ ਹੈ? ਤੇ ਆਪਾਂ ਨੂੰ ਪਤਾ ਹੈ ਨੌਕਰਸ਼ਾਹੀ ਨੂੰ ਅਸੈਨਿਕ ਸੇਵਾਵਾਂ ਦੇ ਨਾਲ ਨਾਂ ਨਾਲ ਜਾਣਿਆ ਜਾਂਦਾ ਹੈ। ਮੰਤਰੀ ਨਹੀਂ, ਕਰਮਚਾਰੀ ਨਹੀਂ, ਪ੍ਰਧਾਨ ਮੰਤਰੀ ਨਹੀਂ। ਆਲਰਾਈਟ, ਅਗਲਾ ਕੁਐਸਚਨ ਹੈ, ਬਿਊਰੋਕ੍ਰੇਸੀ ਸ਼ਬਦ ਸਭ ਤੋਂ ਪਹਿਲਾਂ ਕਿਸ ਨੇ ਘੜਿਆ ਸੀ? ਤੇ ਇਹ ਵਿਨਸੈਂਟ ਡੀ ਗੋਰਨਈ ਹੈ, ਇਸ ਨੇ ਘੜਿਆ ਸੀ ਇਸ ਸ਼ਬਦ। ਇਹ ਮੈਂ ਕਿਹਾ ਫ੍ਰੈਂਚ ਸੀ, ਫ੍ਰੈਂਚ ਵਿਦਵਾਨ ਹੋਏ ਨੇ ਤੇ ਇਹਨਾਂ ਨੇ I think ਕਦੋਂ ਘੜਿਆ ਸੀ ਇਹ? ਇਹ ਸਤਾਰਾਂ ਸੌ ਛਿਹੱਤਰ ਵਿੱਚ ਫਰਾਂਸ ਦੇ ਅਰਥਸ਼ਾਸਤਰੀ ਵਿਨਸੈਂਟ ਡੀ ਗੁਰਨਈ ਨੇ ਘੜਿਆ ਸੀ, ਫਰਾਂਸ ਦੇ, ਹਾਂ। ਤੇ ਇਹ ਤੁਹਾਡੇ ਬੁੱਕ 'ਚ ਦਿੱਤਾ ਹੈ ਪੇਜ ਨੰਬਰ ਪੰਤਾਲੀ ਤੇ। ਅਗਲਾ ਪ੍ਰਸ਼ਨ ਹੈ, ਵਧੀਆ ਨੌਕਰਸ਼ਾਹੀ ਸੇਵਾਵਾਂ ਵਾਲੀ ਨੌਕਰਸ਼ਾਹੀ ਵਿੱਚ ਕਿਹੜਾ ਗੁਣ ਔਗੁਣ ਨਹੀਂ ਹੋਣਾ ਚਾਹੀਦਾ ਹੈ? ਔਗੁਣ ਇਹ ਪੱਖਪਾਤ ਨਹੀਂ ਹੋਣਾ ਚਾਹੀਦਾ, ਤੀਸਰਾ ਹੈ ਇਹਦਾ। ਅਗਲੇ ਪ੍ਰਸ਼ਨ ਵੱਲ ਵਧਦੇ ਹਾਂ। ਅਗਲਾ ਪ੍ਰਸ਼ਨ ਹੈ, ਵਧੀਆ ਨੌਕਰਸ਼ਾਹੀ ਸੇਵਾਵਾਂ ਵਾਲੀ ਨੌਕਰਸ਼ਾਹੀ ਵਿੱਚ ਕਿਹੜਾ ਔਗੁਣ ਨਹੀਂ ਹੋਣਾ ਚਾਹੀਦਾ? ਪੱਖਪਾਤ ਨਹੀਂ ਹੋਣਾ ਚਾਹੀਦਾ। ਕਿਸ ਦੇਸ਼ ਨੇ ਸਭ ਤੋਂ ਪਹਿਲਾਂ ਵਿਗਿਆਨਿਕ ਢੰਗ ਨਾਲ ਮੈਰਿਟ ਦੇ ਆਧਾਰ ਤੇ ਭਰਤੀ ਸ਼ੁਰੂ ਕੀਤਾ ਸੀ? ਤੇ ਚੀਨ ਹੈ। ਚੀਨ ਨੇ ਆਲਮੋਸਟ ਇੱਕ ਸੈਂਚੁਰੀ ਏਡੀ ਦੇ ਲਗਭਗ ਇਹ ਕੰਮ ਕੀਤਾ ਸੀ। ਤੇ ਤੁਸੀਂ ਇਸ ਦੇ ਲਈ ਗਲਤ ਹੈ ਸਹੀ ਹੈ ਚੈੱਕ ਕਰ ਸਕਦੇ ਹੋ। ਬਿਊਰੋਕ੍ਰੇਸੀ ਸ਼ਬਦ ਇੱਕ ਦੋ ਸ਼ਬਦ ਦੋ ਸ਼ਬਦ ਦੇ ਮੇਲ ਤੋਂ ਬਣਿਆ ਹੈ। ਪਹਿਲਾ ਹੈ ਬਿਊਰੋ, ਦੂਸਰਾ ਹੈ ਕ੍ਰੈਟੋਸ ਕ੍ਰੈਸੀ। ਇਹ ਦੋ ਸ਼ਬਦ ਹੈ। ਬਿਊਰੋ ਸ਼ਬਦ ਫ੍ਰੈਂਚ ਭਾਸ਼ਾ ਦਾ ਸ਼ਬਦ ਹੈ, ਜਦ ਕਿ ਯਾਨੀ ਕਿ ਫਰਾਂਸੀਸੀ ਭਾਸ਼ਾ ਦਾ ਸ਼ਬਦ ਹੈ, ਜਦ ਕਿ ਕ੍ਰੈਟੋਸ ਜਾਂ ਕ੍ਰੈਸੀ ਜਿਹੜਾ ਹੈ ਯੂਨਾਨੀ ਭਾਸ਼ਾ ਦਾ ਸ਼ਬਦ ਹੈ, ਜਿਸ ਦਾ ਮਤਲਬ ਹੁੰਦਾ ਟੂ ਰੂਲ ਜਾਂ ਹਕੂਮਤ ਕਰਨਾ। ਅਗਲਾ ਪ੍ਰਸ਼ਨ ਹੈ, ਲੋਕ ਸੇਵਾਵਾਂ ਦੀ ਭਰਤੀ ਲੋਕਾਂ ਨੂੰ ਡੈਸ਼ ਦੇਣ ਲਈ ਕੀਤੀ ਜਾਂਦੀ ਹੈ। ਲੋਕਾਂ ਨੂੰ ਸਹਿਭਾਗਤਾ ਦੇਣ ਲਈ ਕੀਤੀ ਜਾਂਦੀ ਹੈ। ਇੱਥੇ ਸਹਿਭਾਗਤਾ ਆ ਜਾਏਗਾ। ਅਗਲਾ ਪ੍ਰਸ਼ਨ, ਪੰਜਾਬ ਪਬਲਿਕ ਸਰਵਿਸ ਕਮਿਸ਼ਨ ਪੰਜਾਬ ਦੇ ਨੌਕਰਸ਼ਾਹ ਦੀ ਡੈਸ਼ ਕਰਦੀ ਹੈ, ਭਰਤੀ ਕਰਦੀ ਹੈ।
ਲੋਕ ਨਾਲ ਸੰਪਰਕ ਅਤੇ ਲੋਕ ਸੇਵਾਵਾਂ ਦੇਣਾ ਨੌਕਰਸ਼ਾਹੀ ਦਾ ਮੁੱਖ ਕੰਮ ਹੈ। ਸਹੀ ਹੈ, ਇਹ ਠੀਕ ਹੈ ਉੱਤਰ ਇਹਦਾ, ਇਹੀ ਕੰਮ ਹੈ। ਅੱਗੇ ਹੈ, ਅਫਸਰਾਂ ਨੂੰ ਮੰਤਰੀਆਂ ਦੇ ਨਿਰਦੇਸ਼ਾਂ ਦੀ ਪਾਲਣਾ ਨਹੀਂ ਕਰਨੀ ਹੁੰਦੀ ਹੈ। ਗਲਤ ਹੈ, ਕਰਨੀ ਹੁੰਦੀ ਹੈ ਤੇ ਗਲਤ ਵਾਲਾ ਜਿਹੜਾ ਪੁਆਇੰਟ ਉਹਨੂੰ ਟਿਕ ਕਰਾਂਗੇ। ਅੱਗੇ ਹੈ, ਸੈਨਾ ਦੇ ਅਹੁਦਿਆਂ ਨੂੰ ਵੀ ਨੌਕਰਸ਼ਾਹੀ ਵਿੱਚ ਸ਼ਾਮਿਲ ਕੀਤਾ ਗਿਆ ਹੈ। ਗਲਤ ਹੈ, ਨਹੀਂ, ਇਹ ਨਹੀਂ ਨਹੀਂ ਕੀਤਾ ਗਿਆ। ਅੱਗੇ ਹੈ, ਬਿਊਰੋ ਸ਼ਬਦ ਕਿਸ ਭਾਸ਼ਾ ਤੋਂ ਲਿਆ ਗਿਆ ਹੈ? ਤੇ ਫਰਾਂਸੀਸੀ ਭਾਸ਼ਾ ਯਾਨੀ ਕਿ ਫ੍ਰੈਂਚ ਭਾਸ਼ਾ ਤੋਂ ਲਿਆ ਗਿਆ। ਬਿਊਰੋ ਸ਼ਬਦ ਦਾ ਕੀ ਅਰਥ ਹੁੰਦਾ? ਮੇਜ਼ ਹੁੰਦਾ ਇਹਦਾ ਅਰਥ। ਬਿਊਰੋ ਦਾ ਮਤਲਬ ਮੇਜ਼, ਕਿਉਂਕਿ ਉਹ ਕੁਰਸੀ ਟੇਬਲ ਲਗਾ ਕੇ ਟੇਬਲ ਉੱਥੇ ਬੈਠ ਕੇ ਕੰਮ ਕਰਦੇ, ਇਸ ਲਈ ਇਸ ਨੂੰ ਬਿਊਰੋਕ੍ਰੇਸੀ ਕਿਹਾ ਜਾਂਦਾ। ਕ੍ਰੇਸੀਆ ਸ਼ਬਦ ਹੈ, ਕ੍ਰੇਸੀਆ ਸ਼ਬਦ, ਕੇਸੀਆ ਨਹੀਂ, ਕ੍ਰੇਸ਼ੀਆ ਹੈ, ਇਹ ਯੂਨਾਨੀ ਭਾਸ਼ਾ ਤੋਂ ਲਿਆ ਗਿਆ। ਬੇਸਿਕਲੀ ਸ਼ਬਦ ਸੀਗਾ ਕ੍ਰੈਟੋਜ਼, ਕ੍ਰੈਟੋਜ਼, ਇਹਦਾ ਮਤਲਬ ਹੁੰਦਾ ਟੂ ਰੂਲ, ਹਕੂਮਤ ਕਰਨਾ, ਉਸ ਤੋਂ ਲਿਆ ਗਿਆ ਹੈ ਕ੍ਰੈਟੋਜ਼ ਤੋਂ। ਤੋ ਸੰਘੀ ਸਰਕਾਰ ਦੁਆਰਾ ਨੌਕਰਸ਼ਾਹੀ ਨੂੰ ਭਰਤੀ ਕਰਨ ਵਾਲੀ ਸੰਸਥਾ ਕਿਹੜੀ ਹੈ? ਤਾਂ ਉਹ ਹੈ U P S C, Union Public Service Commission, ਜਿਸ ਨੂੰ ਆਪਾਂ ਕੀ ਕਹਿੰਦੇ, ਕੇਂਦਰੀ ਸੰਘ ਲੋਕ ਸੇਵਾ ਆਯੋਗ ਕਿਹਾ ਜਾਂਦਾ ਉਸਨੂੰ, ਜਾਂ ਸੰਘ ਲੋਕ ਸੇਵਾ ਕਮਿਸ਼ਨ ਕਿਹਾ ਜਾਂਦਾ। ਤੇ ਇਹ ਸਨ ਛੋਟੇ ਪ੍ਰਸ਼ਨ ਉੱਤਰ, ਤੇ ਫਿਰ ਮਿਲਾਂਗੇ ਅਗਲੇ ਚੈਪਟਰ 'ਚ। Till then take care, bye bye, thank you.